ਭਾਜੀ, ਏਦਾਂ ਥੋੜੇ ਤੁਸੀਂ ਲੈ ਜਾਓਗੇ ਯਾਰ, ਵਾਰੰਟ ਹੈਗਾ।
ਉਹ ਤੁਸੀਂ ਜ਼ਿੰਮੇਵਾਰੀ ਆਪਦੀ ਲੈ ਲਓ।
ਅਸੀਂ ਲੈ ਆਨੇ, ਅਸੀਂ ਲੈ ਆਨੇ, ਚਲੋ ਛੱਡੋ
ਅਸੀਂ ਲੈ ਆਉਂਦੇ, ਅਸੀਂ ਲੈ ਆਉਂਦੇ ਆ,
ਨਹੀਂ ਨਹੀਂ, ਅਸੀਂ ਨਾਲ ਲੈ ਕੇ ਚੱਲਦੇ ਆਂ
ਇਹਨੂੰ।
ਅਸੀਂ ਲੈ ਕੇ ਆਉਂਦੇ ਆ।
ਸਰ।
ਭਾਈ, ਤੁਸੀਂ ਚੱਕ ਕਿੱਦਾਂ ਸਕਦੇ ਇਹਨੂੰ?
ਇਦਾਂ ਨਹੀਂ ਸਰ, ਇਦਾਂ ਨਹੀਂ।
ਬਾਈ ਜੀ, ਬਾਈ ਜੀ, ਮਾੜਾ ਪਿੱਛੇ ਨੂੰ ਕਰ ਲਓ ਤੁਸੀਂ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਸਰ, ਇਦਾਂ ਨਹੀਂ।
ਨਹੀਂ, ਏਦਾਂ ਕਿੱਦਾਂ ਚੱਕ ਲਓਗੇ ਤੁਸੀਂ? ਵਾਰੰਟ ਹੈਗਾ ਚੱਕਣ ਦਾ?
ਉਹ ਯਾਰ, ਇਹ ਨਹੀਂ ਹੁੰਦਾ ਪਤਾ ਐਵੇਂ।
ਭਾਜੀ, ਕਿੱਦਾਂ ਹੁੰਦਾ ਫਿਰ? ਪੁੱਛ ਗਿੱਛ ਕਰਨੀ, ਸਾਨੂੰ ਪੁੱਛੋ, ਅਸੀਂ ਨਾਲ ਆ।
ਪਹਿਲਾਂ ਮੇਰੀ ਗੱਲ ਸੁਣੋ ਯਾਰ, ਡਿਊਟੀ ਕਰ ਰਹੇ ਆ।
ਇੱਕ ਮਿੰਟ ਸਰ, ਅਸੀਂ ਨਾਲ ਲੈ ਕੇ ਚੱਲਾਂਗੇ। ਨਹੀਂ ਨਹੀਂ, ਅਸੀਂ ਆਪਣੀ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਸਰ, ਸਰ ਮੇਰੀ ਗੱਲ ਸੁਣੋ, ਸਰ ਮੇਰੀ ਗੱਲ ਸੁਣੋ।
ਭਾਜੀ, ਡਿਊਟੀ ਕਰ ਰਹੇ, ਸਾਨੂੰ ਪੁੱਛੋ, ਸਾਡੇ ਨਾਲ ਆਓ। ਕਰੋ ਕਰੋ।
ਸਰ, ਸਾਡੇ ਨਾਲ ਚੱਲ, ਅਸੀਂ ਨਾਲ ਚੱਲਾਂਗੇ, ਅਸੀਂ ਨਾਲ ਚੱਲਾਂਗੇ।
ਫੋਨ ਫੜ, ਫੋਨ ਫੜ ਉਹ ਤੋਂ।
ਇਦਾਂ ਨਹੀਂ ਸਰ, ਇਦਾਂ ਨਹੀਂ ਸਰ, ਇਦਾਂ ਨਹੀਂ, ਇਦਾਂ ਨਹੀਂ ਸਰ, ਸਰ ਇਦਾਂ ਨਹੀਂ ਨਾ, ਇਦਾਂ ਥੋੜੀ ਨਾ ਸਰ ਤੁਸੀਂ ਕਰੋਗੇ।
ਕੋਈ ਵੀ ਲੈ ਆਨੇ ਅਸੀਂ।
ਇਹ ਤਾਂ ਤੁਸੀਂ ਇੱਕ ਕਿਸਮ ਦਾ ਅਰੈਸਟ ਵਾਂਗੂ ਕਰ ਰਹੇ ਆ।
ਭਾਜੀ, ਬਗੈਰ ਮਤਲਬ ਤੋਂ ਮੁੰਡੇ ਨੂੰ ਚੱਕ ਕੇ ਲੈ ਕੇ ਚੱਲੇ, ਨਾ ਕੋਈ ਵਾਰੰਟ ਆ ਨਾ ਕੁਛ ਆ। ਏਦਾਂ ਕਿੱਦਾਂ ਚੱਕ ਕੇ ਲੈ ਜਾਓਗੇ?
ਉਹ ਇੱਕ ਮਿੰਟ, ਕੀ ਲੱਗਾ? ਅਸੀਂ ਲੈ ਕੇ ਚੱਲਦੇ ਆ।
ਇਹ ਫਾਇਦਾ ਤੁਹਾਡਾ ਫਾਇਦਾ ਆ।
ਕੀ ਹੋਇਆ?
ਅਸੀਂ ਆਪਣਾ ਦੱਸਾਂਗੇ।
ਤੂੰ ਕੌਣ ਆ? ਤੂੰ ਕੀ ਹੋਇਆ?
ਹੈਲੋ, ਤੂੰ ਫਾਇਦਾ ਆ।
ਤੂੰ ਸਾਨੂੰ ਕਹਿੰਦੇ ਵੀਡੀਓ ਬੰਦ ਕੀ ਆ? ਤੂੰ ਕਮਿਸ਼ਨਰ ਲੱਗ ਗਿਆ ਯਾਰ? ਧੱਕਾ ਤੁਹਾਡਾ ਮੁੰਡਾ ਬੋਲਣ ਦੀ ਤਮੀਜ਼ ਨਹੀਂ ਉਹਨੂੰ।
ਭਾਜੀ, ਸਾਡੇ ਕੋਲ
ਤੈਨੂੰ ਅਕਲ ਸਮਝਾਉਂਦੇ ਸਾਡੇ ਘਰੇ
ਕੋਈ ਗੱਲ ਨਹੀਂ,
ਯਾਰ। ਠੀਕ ਆ,
ਮਾਮਾ, ਇੱਕ ਤਰ੍ਹਾਂ ਬਚਾ ਕਰਾ ਲੈ, ਉੱਤੋਂ ਡਰਾਮੇ ਕਰਨ ਦੇ ਆ।
ਤੂੰ ਅਸੀਂ ਤੇਰਾ ਬਚਾਅ ਕਰਾਂਦੇ, ਤੂੰ ਸਾਨੂੰ
ਤੁਹਾਡੇ ਨਾਲ ਜਾਵਾਂਗੇ ਸਰ। ਇੱਕ ਮਿੰਟ, ਨਹੀਂ ਨਹੀਂ ਨਹੀਂ, ਨਾ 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 ਸਰ, ਨਾ।
ਨਹੀਂ ਨਹੀਂ, ਕੋਈ ਨਹੀਂ, ਆਪਣੀ ਗੱਡੀ 'ਚ ਐਦਾਂ ਥੋੜੀ ਚੱਕ ਕੇ ਕੋਈ ਧੱਕੇ ਨਾਲ ਚੱਕ ਲਓਗੇ।
ਤੁਹਾਡੇ ਇਨਵੈਸਟੀਗੇਸ਼ਨ ਸਰ, ਸਾਨੂੰ ਕਹੋ, ਅਸੀਂ ਨਾਲ ਲੈ ਕੇ ਜਾਵਾਂਗੇ।
ਸਾਨੂੰ ਕੋਈ ਨਾਲ ਲੈ ਕੇ ਜਾਂਦੇ ਆ।
ਇੱਕ ਮਿੰਟ ਆਓ, ਨਾਲ ਆਓ। ਚਲੋ ਸਰ, ਚਲੋ ਚਲੋ, ਤੁਹਾਡੇ ਨਾਲ ਰਹੂਗੀ ਗੱਡੀ, ਤੁਸੀਂ ਬੈਠੋ ਨਾਲ। ਨਹੀਂ ਬੈਠੋ, ਤੁਸੀਂ ਬੈਠੋ ਸਰ। ਜੇ ਤੁਹਾਨੂੰ ਏਦਾਂ ਡਰ ਆ ਕਿ ਅਸੀਂ ਲੈ ਕੇ ਭੱਜ ਜਾਂਗੇ ਮੁੰਡੇ ਨੂੰ, ਸਰ ਨਾਲ ਬੈਠੋ, ਅਸੀਂ ਨਾਲ ਜਾਵਾਂਗੇ। ਪਰ ਏਦਾਂ ਨਹੀਂ ਸਰ, ਤੁਸੀਂ ਏਦਾਂ ਤਾਂ ਤੁਸੀਂ ਸਰ,
ਅਸੀਂ ਜ਼ਿੰਮੇਵਾਰੀ ਲੈ ਲੈਂਦੇ ਆ, ਅਸੀਂ ਸਾਡੀ ਲੈ ਕੇ ਆਉਂਦੇ ਮੁੰਡੇ ਨੂੰ।
ਅਸੀਂ ਤੁਹਾਡੇ ਨਾਲ ਜਾਵਾਂਗੇ। ਏਦਾਂ ਨਹੀਂ ਆ ਸਰ ਕਿ ਅਸੀਂ ਤੁਸੀਂ ਏਦਾਂ ਤਾਂ ਇਹ ਮੁੰਡੇ ਦਾ ਸਰ ਕਰੀਏ।
ਕੋਈ ਗੱਲ ਨਹੀਂ ਗੀ ਯਾਰ।
ਮੁੰਡਾ ਅੱਗੇ ਸੈਂਸਿਟਿਵ ਆ, ਤੁਸੀਂ ਤਾਂ ਏਦਾਂ ਡਰਾ ਹੀ ਛੱਡਿਆ ਇੱਕ ਮਿੰਟ ਚ ਇੱਕ ਮੁੰਡੇ ਨੂੰ। ਅਰੈਸਟ ਥੋੜਾ ਕਰ ਰਹੇ ਆ ਤੁਸੀਂ ਏਦਾਂ।
ਨਹੀਂ ਭਾਜੀ, ਤੁਸੀਂ ਇਨਕੁਆਇਰੀ ਕਾਹਦੀ ਕਰਨੀ ਉਹ ਤੋਂ ਸਾਨੂੰ ਵੀ ਦੱਸੋ।
ਇਨਕੁਆਇਰੀ ਕਰਨ ਦੋ ਭਾਜੀ, ਵਧੀਆ ਆ, ਇਨਕੁਆਇਰੀ ਕਰਨ ਦੋ ਸਰ।
ਇਨਕੁਆਇਰੀ ਕਰ ਲਓ, ਦਿਓ ਇਨਕੁਆਇਰੀ ਕਰੋ, ਤੁਸੀਂ ਇਨਕੁਆਇਰੀ ਕਰੋ।
ਏਦਾਂ ਨਹੀਂ, ਏਦਾਂ ਨਹੀਂ ਸਰ।
ਉਹ ਬਿਠਾ ਲਿਆ ਚੱਕ ਕੇ ਉਹਨੂੰ।
ਤੁਸੀਂ ਅਸੀਂ ਮੁੰਡੇ ਨੂੰ ਮੁੰਡਾ ਪੇਸ਼ ਕਰ ਦਿੰਦੇ ਆ।
ਤੁਸੀਂ ਸਰ ਫੜਿਆ ਪਹਿਲਾਂ ਤਾਂ ਸਰ ਕੜੇ ਤੋਂ ਏਦਾਂ ਫੜ ਕੇ ਚੰਗਾ ਸੋਹਣਾ ਲੱਗਦਾ ਬੱਚਾ ਆ ਸਰ।
ਕਿਹੜੀ ਗੱਲ ਕਰਦੇ ਆ?
ਭਾਜੀ ਨੇ ਕੜੇ ਤੋਂ ਫੜਿਆ, ਕੜੇ ਤੋਂ ਫੜ ਕੇ ਏਦਾਂ ਅਰੈਸਟ ਵਾਂਗੂ ਹੱਥ ਕੜੀ ਥੋੜਾ ਲਾ ਸਕਦੇ ਤੁਸੀਂ ਏਦਾਂ।
ਇੱਕ ਮਿੰਟ ਖੜ ਜਾ, ਮੈਂ ਜਵਾਬ ਦਿੰਦਾ, ਮੇਰੀ ਗੱਲ ਸੁਣੋ।
ਇਨਵੈਸਟੀਗੇਸ਼ਨ ਏਦਾਂ ਥੋੜਾ ਨਾ ਹੁੰਦਾ ਆ
ਸਾਡੇ ਕੋਲੇ ਕੋਈ ਕੰਪਲੇਂਟ ਆਉਂਦੀ ਆ, ਤੁਸੀਂ ਸਾਡੇ ਕੋਲ ਇਨਸਾਫ ਚਾਹੁੰਦੇ ਆ ਨਾ, ਅਸੀਂ ਉਹੀ ਚੀਜ਼ ਕਰ ਰਹੇ ਆ ਯਾਰ।
ਹਾਂ ਬਿਲਕੁਲ,
ਪਰ ਸਰ।
ਤੁਸੀਂ ਦੱਸੋ ਸਹੀ ਹੈ ਨਾ ਕਿ ਹਾਂ ਵੀ ਮੁੰਡਾ ਪੇਸ਼ ਕਰ ਦਿਓ, ਉਹਦੇ ਘਰਦਿਆਂ ਨੂੰ ਕਹਿ ਦਿੰਦੇ ਆ, ਉਹ ਪੇਸ਼ ਕਰ ਦਿੰਦੇ ਮੁੰਡਾ।
ਅੱਛੇ ਇੱਕ ਸਰ, ਇੱਕ ਮਿੰਟ, ਨਹੀਂ, ਹਾਂਜੀ ਸਰ, ਅਸੀਂ ਤੁਹਾਡੇ ਨਾਲ ਆ, ਅਸੀਂ ਏਦਾਂ ਨਹੀਂ, ਪਰ ਜਿਸ ਹਿਸਾਬ ਨਾਲ ਸਰ ਤੁਸੀਂ ਲੈ ਕੇ ਜਾ ਰਹੇ ਮੁੰਡੇ ਨੂੰ, ਉਹ ਗਲਤ ਆ ਸਰ। ਨਹੀਂ ਨਹੀਂ, ਪਿਆਰ ਨਾਲ ਨਹੀਂ ਸਰ, ਏਦਾਂ ਨਹੀਂ ਭਾਜੀ। ਇੱਕ ਮਿੰਟ ਮੇਰੀ ਗੱਲ ਸੁਣੋ ਭਾਜੀ, ਏਦਾਂ ਕੜੇ ਤੋਂ ਫੜ ਕੇ ਤੁਸੀਂ ਲੈ ਕੇ ਜਾ ਰਹੇ ਹੋ, ਕੌਣ ਲੈ ਜਾਂਦਾ ਏਦਾਂ ਸਰ?
ਏਦਾਂ ਕਰੋ, ਅਸੀਂ ਇੱਕ ਮੁੰਡੇ ਜ਼ਿੰਮੇਵਾਰੀ ਲੈਂਦੇ ਆ, ਅਸੀਂ ਹੁਣੇ ਤੁਹਾਡੇ ਨਾਲ ਹੀ ਚੱਲ, ਤੁਹਾਡੇ ਨਾਲ ਹੀ ਚੱਲਦੇ ਆ। ਚਲੋ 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 ਚਲੋ,
ਚਲੋ ਸਰ, ਚਲੋ, ਅਸੀਂ ਜਾਣ ਨੂੰ ਤਿਆਰ ਆ, ਪਰ ਏਦਾਂ ਨਹੀਂ ਸਰ ਕਿ ਏਦਾਂ ਤਾਂ ਤੁਸੀਂ ਮੁੰਡਾ
ਇੱਕ ਮਿੰਟ, ਓਏ ਆਪਣੀ ਹੈ, ਇੱਕ ਮਿੰਟ। ਇਹਨੂੰ ਕੀ ਹੱਥ ਪਾਇਆ ਇਹਨਾਂ ਨੇ ਕੋਲਰ ਨੂੰ? ਕੜੇ ਤੋਂ ਹੱਥ ਪਾਉਣ ਦਾ ਮਤਲਬ ਕੀ ਹੋਇਆ ਕਿਸੇ ਦਾ?
ਕੋਈ ਨਹੀਂ, ਆਪਾਂ ਇੱਕ ਮਿੰਟ, ਆਪਾਂ ਇਹਨੂੰ ਲੈ ਜਾਂਦੇ ਆ।
ਉਦਾਂ ਕਹੋ ਨਾਲ ਚੱਲ ਜਾਂ ਕੁਛ ਵੀ ਚੱਲ।
ਆਪਾਂ ਨੂੰ ਦੱਸਿਆ ਕਿ ਆਪਾਂ ਛੱਡੇ ਆਉਂਦੇ ਉੱਥੇ ਜਾ ਕੇ।
ਨਹੀਂ, ਆਪ ਤੁਸੀਂ ਮੁੰਡਾ ਉਠਾਇਆ ਕਿਉਂ? ਉਠਾਇਆ ਕਿਉਂ ਮੁੰਡਾ? ਕੀ ਮਸਲਾ ਕੀ ਹੈ?
ਕੁਲਦੀਪ, ਉਹਨੂੰ
ਕੀ ਮਾਮਲਾ ਕੀ ਹੈ ਸਰ? ਬੋਲੋ।
हाँ, मैं कह दूंगा।
ਸਰ, ਮਾਮਲਾ ਕੀ ਹੈ ਦੱਸੋ।
क्या मामला है?
ਮਾਮਲਾ ਕੀ ਹੈ? ਕਿਉਂ ਚੱਕਿਆ ਤੁਸੀਂ ਮੁੰਡਾ?
ਯਾਰ, ਉਹ ਸਾਨੂੰ ਡਿਊਟੀ ਤਾਂ ਕਰ ਲੈਣ ਦੋ ਯਾਰ, 2 ਮਿੰਟ।
ਮੁੰਡਾ ਨਹੀਂ, ਕੋਈ ਤੁਹਾਡੇ ਕੋਈ ਇਨਪੁਟ ਹੋਵੇਗੀ ਨਾ ਕੁਝ ਨਾ ਕੁਝ।
ਉਹ ਯਾਰ, ਡਿਊਟੀ ਤਾਂ ਕਰ ਲੈਣ 2 ਮਿੰਟ, ਸਾਨੂੰ ਬੰਦਾ ਤਾਂ ਦੇਖ ਤੂੰ ਯਾਰ, ਕੰਮ ਹੀ ਨਹੀਂ ਕਰਦਾ।
ਤੁਸੀਂ ਕਿਉਂ ਚੱਕਿਆ? ਕਿਉਂ ਤੁਸੀਂ ਅਭੀ ਤੁਸੀਂ ਮੁੰਡਾ ਚੱਕਿਆ
नहीं, अभी आपने बंदा गाड़ी में बिठाया, मेरी बात सुन
ਉਹ ਕੋਈ ਨਹੀਂ ਯਾਰ,
ਕਿਉਂ?
लीजिए।
ਉਹ ਸਾਨੂੰ ਡਿਊਟੀ ਤਾਂ ਕਰ ਲੈ 2 ਮਿੰਟ, ਖੜ ਰੁਕ ਜੋ, ਜਵਾਬ ਦਿੰਦਾ ਕਰ।
लेकिन घर वालों ने बाहर निकाल दिया।
ਉਹ ਯਾਰ, ਕੱਲੇ ਕੱਲੇ ਜਵਾਬ ਦਾ, 2 ਮਿੰਟ ਡਿਊਟੀ ਤਾਂ ਕਰ ਲੈਣ ਦੋ ਯਾਰ, 2 ਮਿੰਟ।
16 ਤਰੀਕ ਨੂੰ ਡਰੋਨ ਖੋਇਆ ਗਿਆ ਸੀਗਾ ਕਿਸੇ ਦਾ, ਉਹਨਾਂ ਨੇ ਸਿੱਧਾ ਨਾਮ ਲਿਆ ਇਹਦਾ, ਇਹਨੇ ਨੰਬਰ ਦਿੱਤਾ ਕਿਸੇ ਫੋਟੋਗ੍ਰਾਫਰ ਦਾ। ਉਹਦਾ ਮਤਲਬ ਨਹੀਂ ਸੀਗਾ ਕਿ ਇਹਦਾ ਨਾਮ ਦੇਣ ਦਾ। ਜਦ ਅਸੀਂ ਵੀ ਇੱਕ ਦੂਜੇ ਨੂੰ ਨੰਬਰ ਸ਼ੇਅਰ ਕਰਦੇ ਆਂ, ਗੱਲ ਹੋਈ ਸੀ ਇਹ। ਤੇ ਅੱਜ ਪੁਲਿਸ ਵਾਲੇ ਆ ਕੇ ਇਹਨੂੰ ਕੜੇ ਤੋਂ ਫੜ ਕੇ ਖਿੱਚ ਕੇ ਲੈ ਕੇ ਜਾ ਰਹੇ, ਕਹਿੰਦੇ ਅਸੀਂ ਇਨਕੁਆਇਰੀ ਕਰ ਰਹੇ। ਮੈਂ ਕਿਹਾ ਵਾਰੰਟ ਹੈਗਾ? ਕਹਿੰਦੇ ਵਾਰੰਟ ਨਹੀਂ ਹੈਗਾ ਸਾਡੇ ਕੋਲੇ। ਠੀਕ ਹੈ, ਜਦ ਵਾਰੰਟ ਨਹੀਂ ਹੈਗਾ, ਤੁਸੀਂ ਇਦਾਂ ਕਿੱਦਾਂ ਅਰੈਸਟ ਕਰਕੇ ਲੈ ਜਾਓਗੇ ਇਹਨੂੰ?
ਡਰੋਨ ਵਾਲਾ ਆ ਤੇ ਉਹਦੇ ਨਾਲ 16 ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਹੋਏ ਉਹਦਾ ਸਮਾਨ ਖੋ ਮੁੰਡਿਆਂ ਨੇ ਜਿਹਦਾ ਲੁੱਟ ਖੋਹ ਕਰ ਲਈ ਉਹਦੇ ਨਾਲ। ਤੇ ਮੈਂ ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ ਤੇ ਮੈਂ 28 ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ ਤੇ 28 ਅਕਤੂਬਰ ਨੂੰ ਹੀ ਮੈਂ ਪਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ। ਤੇ ਉਹ ਤੋਂ ਬਾਅਦ ਜੋ ਵੀ ਫੰਕਸ਼ਨ ਤੇ ਉਹ ਗਿਆ ਆ, ਡੀਲ ਹੋਈ ਆ ਸਾਰੀ, ਪਵਨ ਨੇ ਆਪ ਮੂਹਰੇ ਹੋ ਕੇ ਗੱਲ ਕੀਤੀ ਆ। ਹਾਂਜੀ, ਮੇਰਾ ਉਹਦੇ ਵਿੱਚ ਕੋਈ ਸੀ ਨਹੀਂ। ਹੁਣ ਵੀ ਅਸੀਂ ਅੰਦਰ ਕਲੱਬ 'ਚ ਬੈਠੇ ਇਹੀ ਮੁੱਦੇ ਤੇ ਗੱਲ ਕਰਦੇ ਪਏ ਸੀਗੇ ਤੇ ਅਸੀਂ ਬਾਹਰ ਆਏ ਆ ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ ਜਦੋਂ ਬੈਠਾ ਆ ਕੇ ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ ਤੇ ਉਹਨਾਂ ਨੇ ਧੱਕੇ ਨਾਲ ਆਪਣੀ ਗੱਡੀ 'ਚ ਬਿਠਾਉਣ ਨੂੰ ਕਰਦੇ ਸੀਗੇ, ਨਾ ਉਹਨਾਂ ਕੋਲ ਵਾਰੰਟ ਸੀਗਾ ਕੋਈ। ਤੇ ਉਹ ਕਹਿੰਦੇ ਸੀ ਪੁੱਛ ਪੜਤਾਲ ਕਰਨੀ ਹੈ। ਮੇਰਾ ਉਹਨਾਂ ਨੇ ਫੋਨ ਵੀ ਖੋਇਆ ਤੇ ਮੈਨੂੰ ਗੁੱਟੋਂ ਫੜ ਕੇ ਗੱਡੀ 'ਚ ਬਿਠਾ ਕਰਦੇ ਸੀਗੇ।
ਲੁੱਟ ਹੋਈ ਕਿੱਥੇ ਕਰਕੇ
अच्छा, एक चीज, एक अगर बात की जाए, जिसको आपने पवन जिसका नाम ले रहे हैं, उसको आपने लोकेशन भेजी थी?
ਲੁੱਟ ਨਕੋਦਰ ਹੋਈ ਹੈ ਜੀ ਉਹਦੇ ਨਾਲ। ਹਾਂਜੀ। ਨਹੀਂ ਸਰ, ਉਹ ਜਿਹਦੇ ਫੰਕਸ਼ਨ ਤੇ ਗਿਆ ਸੀ ਉਹਨੇ ਭੇਜੀ ਸੀਗੀ। ਮੈਂ ਲੈਦਾ ਮੈਂ ਪ੍ਰੂਫ ਵੀ ਆਪਣੀ ਸੀ, ਮੈਂ ਜਿਹੜੇ ਪੈਲਸ ਸੀਗਾ ਉਸ ਟਾਈਮ ਤੇ ਮੈਂ ਨਹੀਂ, ਉਹ ਮੈਂ ਫਿਲੌਰ ਸੀਗਾ ਤੇ ਉਹਦੇ ਨਾਲ ਜਿੱਥੇ ਲੁੱਟ ਹੋਈ ਆ ਉਹ ਨਕੋਦਰ ਸੀਗਾ ਉਦੋਂ।
ਉੱਥੇ ਲੁੱਟ ਰਹੀ ਹੋਈ?
आप भी फोटोग्राफी का काम करते?
ਮੈਂ ਹਾਂਜੀ, ਮੈਂ ਵੀ ਡਰੋਨ ਚਲਾਉਂਦਾ, ਮੈਂ ਵੀ ਡਰੋਨ ਆਪਰੇਟਰ ਕਰਦਾ। ਨਹੀਂ ਸਰ, ਮੇਰਾ ਨੰਬਰ ਬਿਲਕੁਲ, ਮੇਰਾ ਕਾਲ ਬੰਦ ਨਹੀਂ ਹੋਇਆ, ਫੋਨ ਬੰਦ ਨਹੀਂ ਹੋਇਆ, ਫੋਨ ਮੇਰਾ ਚੱਲ ਰਿਹਾ ਜਦੋਂ ਦਾ ਉਹਦੇ ਨਾਲ ਇਹ ਇੱਦਾਂ ਹੋਇਆ ਵਾ। ਤੇ ਦੂਜੇ ਨੰਬਰ ਤੇ ਉਹ ਹੁਣ ਮੇਰੇ ਨਾਲ ਧੱਕੇ ਨਾਲ ਪੁੱਛਤਾਲ ਕਰਦੇ ਸੀਗੇ ਨਾ ਹੁਣ।
ਪਹਿਲਾਂ ਪੁਲਿਸ ਨੇ ਤੁਹਾਨੂੰ ਬੁਲਾਇਆ ਥਾਣੇ ਵਗੈਰਾ ਕੁਛ?
ਨਹੀਂ ਸਰ, ਕੋਈ ਫੋਨ ਨਹੀਂ ਆਇਆ ਮੈਨੂੰ।
ਫਸਟ ਟਾਈਮ ਤੁਹਾਡੇ ਕੋਲ ਪੁਲਿਸ ਆ ਕੇ ਧੱਕਾ ਕਰਨ ਲੱਗੀ।
ਹਾਂਜੀ, ਹੁਣ ਹੀ ਇੱਦਾਂ ਸਿੱਧਾ ਹੀ ਇੱਦਾਂ ਧੱਕੇ ਨਾਲ ਲੈ ਕੇ ਚੱਲੇ ਸੀਗੇ।